ਦੋਸਤੋ, ਅੱਜ ਦੀ ਇਸ ਪੋਡਕਾਸਟ ਵਿੱਚ ਅਸੀਂ ਗੱਲ ਕਰਾਂਗੇ ਬੱਚਿਆਂ ਨੂੰ ਮਾਂ ਬੋਲੀ ਵਿੱਚ ਜਾਂ ਉਹਨਾਂ ਦੀ ਹੋਮ ਲੈਂਗੁਏਜ ਵਿੱਚ ਕਿੱਦਾਂ ਪੜ੍ਹਾਇਆ ਜਾਵੇ। ਇਹ ਬਹੁਤ ਜ਼ਰੂਰੀ ਹੈ ਸਾਰੇ ਅਧਿਆਪਕਾਂ ਲਈ ਤੇ ਸਾਰੇ ਮਾਪਿਆਂ ਵਾਸਤੇ ਇਹ ਸਮਝਣਾ ਕਿ ਸਿੱਖਿਆ ਦਾ ਮੰਤਵ ਕੀ ਹੁੰਦਾ ਹੈ, ਅਸੀਂ ਕਿਸ ਉਦੇਸ਼ ਨਾਲ ਆਪਣੇ ਬੱਚਿਆਂ ਨੂੰ ਸਕੂਲ ਵਿੱਚ ਭੇਜਦੇ ਹਾਂ ਔਰ ਸਿੱਖਿਆ ਦਾ ਪੂਰਾ ਸਿਸਟਮ ਕਿੱਦਾਂ ਕੰਮ ਕਰਦਾ। ਸਾਡੀ ਇਹ ਗੱਲਬਾਤ ਸਕੂਲਾਂ ਦੇ ਅਧਿਆਪਕਾਂ ਲਈ ਬਹੁਤ ਲਾਹੇਵੰਦੀ ਹੈ, ਕਿਉਂਕਿ ਅਸੀਂ ਇਸ ਗੱਲਬਾਤ ਵਿੱਚ ਕੁਝ ਸਿਧਾਂਤਕ ਗੱਲਾਂ ਦਾ ਵਿਸ਼ਲੇਸ਼ਣ ਕਰਾਂਗੇ, ਕੁਝ ਸਿਧਾਂਤਕ ਗੱਲਾਂ ਦੀ ਗੱਲ ਕਰਾਂਗੇ। ਸਿਧਾਂਤ ਰੂਪ ਵਿੱਚ ਮੌਜੂਦ ਸਿੱਖਿਆ ਦੇ ਸਿਧਾਂਤਾਂ ਨੂੰ ਮੁੱਖ ਰੱਖ ਕੇ ਅਸੀਂ ਉਹਨਾਂ ਬਾਰੇ ਇੱਕ ਵਿਚਾਰ ਚਰਚਾ ਕਰਾਂਗੇ। ਅਗਰ ਇਹ ਜਾਣ ਲਿਆ ਜਾਏ ਕਿ ਸਿੱਖਣਾ ਕੀ ਹੁੰਦਾ ਹੈ, ਇਸ ਦੀ ਪਰਿਭਾਸ਼ਾ ਪਹਿਲਾਂ ਮੰਨ ਲਈ ਜਾਵੇ ਜਾਂ ਮਿੱਥ ਲਈ ਜਾਏ ਜਾਂ ਸਮਝ ਲਈ ਜਾਏ ਕਿ ਸਿੱਖਣਾ ਕਿਸੇ ਵੀ ਵਿਅਕਤੀ ਦੇ ਵਤੀਰੇ ਵਿੱਚ ਤਬਦੀਲੀ ਹੁੰਦੀ ਹੈ। ਇਸ ਦਾ ਮਤਲਬ ਤਾਂ ਹੋਇਆ ਕਿ ਸਿੱਖਣਾ ਦਾ ਸਿੱਖਣ ਦਾ ਜਿਹੜਾ ਇਹ ਅਮਲ ਹੈ, ਇਸ ਦਾ ਮਤਲਬ ਇਹ ਹੋਇਆ ਕਿ ਸਿੱਖਣ ਦਾ ਅਮਲ ਅਨੁਭਵ ਆਧਾਰਿਤ ਹੁੰਦਾ ਹੈ, ਕਿਉਂਕਿ ਸਿਰਫ ਅਨੁਭਵ ਹੀ ਹੈ ਜਿਹੜਾ ਸਾਡੇ ਵਤੀਰੇ ਵਿੱਚ ਤਬਦੀਲੀ ਕਰ ਸਕਦਾ ਹੈ ਔਰ ਅਨੁਭਵ ਦੇ ਦੁਆਰਾ ਕੀਤੀ ਗਈ ਜਿਹੜੀ ਤਬਦੀਲੀ ਹੈ, ਇਹ ਸਾਡੇ ਮਨ ਦੇ ਵਿੱਚ ਪੱਕੇ ਤੌਰ 'ਤੇ ਬਹਿ ਜਾਂਦੀ ਹੈ। ਸਿੱਖਿਆ ਵਿੱਚ ਅਨੁਭਵ ਨੂੰ ਪ੍ਰਮੁੱਖਤਾ ਦੇਣੀ ਚਾਹੀਦੀ ਹੈ। ਨੈਸ਼ਨਲ ਕਰਿਕੂਲਮ ਫਰੇਮਵਰਕ ਬਾਰੇ ਗੱਲ ਕਰਦਿਆਂ ਇਹ ਗੱਲ ਉਲੇਖ ਰੱਖਦੀ ਹੈ, ਜ਼ਿਕਰਯੋਗ ਹੈ ਕਿ ਬੱਚੇ, ਵਿਦਿਆਰਥੀ ਆਪਣੀ ਮੁੱਢਲੀ ਉਮਰ ਵਿੱਚ ਲਗਾਤਾਰ ਸਿੱਖਦੇ ਰਹਿੰਦੇ ਨੇ। ਸਿੱਖਣਾ ਉਹਨਾਂ ਦਾ ਕੁਦਰਤੀ ਅਮਲ ਹੈ। ਉਹ ਆਪਣੇ ਆਲੇ ਦੁਆਲੇ ਬਾਰੇ ਸਿੱਖਦੇ ਨੇ, ਉਹ ਆਪਣੇ ਬਾਰੇ ਸਿੱਖਦੇ ਨੇ ਔਰ ਸਿੱਖਣ ਦਾ ਇਹ ਅਮਲ ਉਹਨਾਂ ਦੀ ਇੱਕ ਤਰ੍ਹਾਂ ਨਾਲ ਸਰਵਾਈਵਿੰਗ ਸਕਿੱਲ ਹੈ ਔਰ ਇਹ ਕੁਦਰਤੀ ਹੈ, ਹਰ ਬੱਚੇ ਦੇ ਅੰਦਰ ਹੁੰਦੀ ਹੈ।
ਲੇਕਿਨ ਸਕੂਲਾਂ ਤੋਂ ਬਾਹਰ ਜੋ ਕੁਝ ਵੀ ਬੱਚੇ ਸਿੱਖਦੇ ਨੇ, ਉਹ ਕਿਸੇ ਸਿਸਟਮ ਦੇ ਤਹਿਤ ਨਹੀਂ ਹੁੰਦਾ। ਉਹ ਇੱਕ ਖਾਸ ਕ੍ਰਮ ਵਿੱਚ ਨਹੀਂ ਹੁੰਦਾ। ਜੇਕਰ ਐਨ ਸੀ ਐਫ ਦੀ ਇਸ ਡੈਫੀਨੇਸ਼ਨ ਉੱਤੇ ਭਰੋਸਾ ਕਰ ਲਿਆ ਜਾਏ ਜਾਂ ਉਸ ਨੂੰ ਮੰਨ ਲਿਆ ਜਾਏ, ਸਰਬ ਪ੍ਰਵਾਨਿਤ ਕਰ ਲਿਆ ਜਾਏ ਕਿ ਬੱਚੇ ਜਦੋਂ ਖੁਦ ਮੁਖਤਾਰ ਹੋ ਕੇ ਆਪਣੇ ਹਾਣਦਿਆਂ ਨਾਲ ਜਾਂ ਆਪਣੇ ਵਰਗਿਆਂ ਨਾਲ ਜਦੋਂ ਖੇਡਦੇ ਨੇ, ਔਰ ਇਸ ਨੂੰ ਜਦੋਂ ਅਸੀਂ ਫ੍ਰੀ ਪਲੇ ਕਹਿੰਦੇ ਹਾਂ, ਜਦੋਂ ਬੱਚੇ ਫ੍ਰੀ ਪਲੇ ਵਿੱਚ ਖੇਡਦੇ ਨੇ ਤਾਂ ਉਹ ਬਹੁਤ ਸਾਰੇ ਬਹੁਤ ਸਾਰੇ ਕੌਸ਼ਲ ਆਪਣੇ ਆਪ ਸਿੱਖ ਜਾਂਦੇ ਨੇ, ਔਰ ਇਹ ਉਹੀ ਕੌਸ਼ਲ ਹੁੰਦੇ ਨੇ ਜਿਹੜੇ ਸਾਨੂੰ ਬਾਅਦ ਵਿੱਚ ਜਦੋਂ ਕੋਈ ਵਿਅਕਤੀ ਰੁਜ਼ਗਾਰ 'ਤੇ ਜਾਂਦਾ ਹੈ, ਕਿਸੇ ਕਾਰਪੋਰੇਟ ਵਿੱਚ ਜੋਬ ਕਰਦਾ ਹੈ, ਜਿਹੜੇ ਕੌਸ਼ਲ ਦੀ ਉੱਥੇ ਲੋੜ ਪੈਂਦੀ ਹੈ, ਇਹ ਉਹੀ ਕੌਸ਼ਲ ਹੁੰਦੇ ਨੇ, ਉਹਨਾਂ ਤੋਂ ਵੱਖਰੀ ਕੋਈ ਗੱਲ ਨਹੀਂ ਹੁੰਦੀ। ਫਿਰ ਸਕੂਲ ਕੀ, ਸਕੂਲ ਦਾ ਵਜੂਦ ਕੀ ਹੈ, ਸਕੂਲ ਦੀ ਮਹੱਤਤਾ ਕੀ ਹੈ? ਸਕੂਲ ਦੀ ਡੈਫੀਨੇਸ਼ਨ ਅਗਰ ਅਸੀਂ ਫਿਕਸ ਕਰੀਏ ਜਾਂ ਨਿਸ਼ਚਿਤ ਕਰੀਏ ਤਾਂ ਇਹ ਇੱਕ ਅਜਿਹੀ ਥਾਂ ਹੈ ਜਿੱਥੇ ਇਹੀ ਕੌਸ਼ਲ ਜਿਹੜੇ ਨੇ ਉਹ ਬਕਾਇਦਾ ਤੌਰ 'ਤੇ ਬਕਾਇਦਾ ਤੌਰ 'ਤੇ ਸਿਖਾਏ ਜਾਂਦੇ ਜੇ ਸਿੱਖੇ ਜਾਂਦੇ ਨੇ, ਉਹਨਾਂ ਦਾ ਮੁਲਾਂਕਣ ਕੀਤਾ ਜਾਂਦਾ ਹੈ, ਉਹਨਾਂ ਦੇ ਹੋਣ ਜਾਂ ਨਾ ਹੋਣ ਦੇ ਬਾਰੇ ਅਨੁਮਾਨ ਲਗਾਇਆ ਜਾਂਦਾ ਹੈ। ਤਾਂ ਸਿੱਖਣ ਦਾ ਇਹ ਅਮਲ ਜਿਹੜਾ ਹੈ, ਅਸੀਂ ਉਸ ਨੂੰ ਲਗਾਤਾਰਤਾ ਵਿੱਚ ਇੱਕ ਕ੍ਰਮ ਵਿੱਚ ਜਦੋਂ ਅਸੀਂ ਲੈ ਕੇ ਚੱਲਦੇ ਹਾਂ ਤਾਂ ਸਾਨੂੰ ਸਕੂਲ ਦੀ ਲੋੜ ਪੈਂਦੀ ਹੈ। ਸਕੂਲ ਇੱਕ ਅਜਿਹੀ ਸੰਸਥਾ ਹੋਏਗੀ ਜਿੱਥੇ ਬੱਚੇ ਕਰਨਗੇ ਤਾਂ ਆਪਣੀ ਮਰਜ਼ੀ ਨਾਲ ਸਭ ਕੁਛ ਕਰਨਗੇ, ਤਾਂ ਉਹੀ ਕੁਝ ਜੋ ਕਰਨਾ ਚਾਹੁੰਦੇ ਨੇ ਔਰ ਜੋ ਉਹਨਾਂ ਨੂੰ ਕਰਨ ਦੀ ਲੋੜ ਹੈ ਜਾਂ ਉਹ ਜੋ ਠੀਕ ਸਮਝਦੇ ਨੇ ਉਹ ਕਰਨਗੇ। ਪਰ ਸਕੂਲ ਇੱਕ ਸੰਸਥਾ ਵਜੋਂ, ਇੱਕ ਮਕੈਨੀਕਲ ਸਿਸਟਮ ਵਜੋਂ ਉਹ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਇੱਕ ਨਿਗਰਾਨੀ ਰੱਖੇਗਾ ਔਰ ਉਹਨਾਂ ਦਾ ਲੇਖਾ ਜੋਖਾ ਰੱਖੇਗਾ ਕਿ ਬੱਚਿਆਂ ਦੇ ਅੰਦਰ ਕਿਹੜੇ ਕਿਹੜੇ ਕੌਸ਼ਲ ਕਦੋਂ ਕਦੋਂ ਕਿਵੇਂ ਕਿਵੇਂ ਵਿਕਸਿਤ ਹੋ ਰਹੇ ਨੇ, ਔਰ ਜਿੱਥੇ ਵਿਕਸਿਤ ਨਹੀਂ ਹੋ ਰਹੇ, ਜਿੱਥੇ ਘਾਟ ਹੈ, ਉੱਥੇ ਉਹ ਘਾਟ ਨੂੰ ਪੂਰਾ ਕੀਤਾ ਜਾਏਗਾ। ਜਦੋਂ ਅਸੀਂ ਇਨਫਾਰਮਲ ਤੋਂ ਫਾਰਮਲ ਤੱਕ ਜਾਵਾਂਗੇ, ਬੱਚੇ ਜੋ ਕੁਝ ਸਕੂਲ ਤੋਂ ਬਾਹਰ ਸਿੱਖਦੇ ਨੇ ਉਹ ਇਨਫਾਰਮਲ ਹੁੰਦਾ ਹੈ, ਕਿਉਂਕਿ ਉਹਦੇ 'ਚ ਕਿਸੇ ਕਿਸਮ ਦੀ ਕੋਈ ਫਾਰਮ ਫਾਰਮਲ ਚੀਜ਼ ਨਹੀਂ ਹੁੰਦੀ। ਲੇਕਿਨ ਜੋ ਸਕੂਲ ਤੋਂ ਬਾਹਰ ਸਿੱਖਦੇ ਨੇ ਉਹ ਖੁਦ ਮੁਖ ਆਪਣੇ ਆਪ ਸਿੱਖਦੇ ਨੇ, ਉਹ ਬਹੁਤਾ ਕੁਝ ਇਨਫਾਰਮਲ ਹੁੰਦਾ। ਇਨਫਾਰਮਲ ਤੋਂ ਫਾਰਮਲ ਤੱਕ ਦਾ ਜਿਹੜਾ ਸਫ਼ਰ ਹੈ ਉਹ ਸਕੂਲ ਵਿੱਚ ਹੋਣਾ ਹੈ।
ਬੱਚਿਆਂ ਨੇ ਜੋ ਕੁਝ ਸਿੱਖਣਾ ਉਹ ਅਨੁਭਵ ਆਧਾਰਿਤ ਸਿੱਖਣਾ, ਐਕਸਪੀਰੀਅੰਸ ਬੇਸਡ ਸਿੱਖਣਾ। ਇਸ ਦਾ ਮਤਲਬ ਇਹ ਹੋਇਆ ਕਿ ਸਕੂਲ ਦੇ ਵਿੱਚ ਉਹ ਕੁਝ ਸਾਰੀਆਂ ਐਕਟੀਵਿਟੀਜ਼ ਐਕਟੀਵਿਟੀਜ਼ ਹੀ ਹੋਣਗੀਆਂ ਜਿਹਦੇ ਵਿੱਚ ਬੱਚਿਆਂ ਨੂੰ ਉਹ ਸਾਰਾ ਐਕਸਪੀਰੀਅੰਸ ਕਰਵਾਇਆ ਜਾਏਗਾ। ਅਸੀਂ ਇਹਦੇ ਵਿੱਚ ਪੜ੍ਹਾਈ ਜਾਂ ਲਿਖਾਈ ਦੀ ਗੱਲ ਨਹੀਂ ਕਰ ਰਹੇ। ਪੜ੍ਹਨਾ ਅਤੇ ਲਿਖਣਾ, ਗਿਣਨਾ, ਮਿਣਨਾ, ਇਹ ਸਾਰਾ ਕੁਝ ਇਹਦੇ ਵਿੱਚ ਸ਼ਾਮਲ ਨਹੀਂ ਕਰ ਰਹੇ। ਅਸੀਂ ਸਿਰਫ ਇੱਕੀਵੀਂ ਸਦੀ ਦੇ ਉਹਨਾਂ ਕੌਸ਼ਲਸ ਦੀ ਗੱਲ ਕਰਦੇ ਹਾਂ ਜਿਹੜੇ ਕੌਸ਼ਲ ਹਰ ਨਾਗਰਿਕ ਵਿੱਚ, ਹਰ ਵਿਅਕਤੀ ਵਿੱਚ ਮੌਜੂਦ ਹੋਣੇ ਚਾਹੀਦੇ ਨੇ। ਉਹ ਕੌਸ਼ਲ ਜਿਹੜੇ ਉਹ ਉਸ ਨੂੰ ਰੁਜ਼ਗਾਰ ਵਿੱਚ ਰੱਖਣਗੇ, ਉਸ ਨੂੰ ਸਮਝ ਆਏਗੀ ਕਿ ਉਸ ਨੇ ਇਸ ਸਮਾਜ ਵਿੱਚ ਰਹਿੰਦੇ ਹੋਏ ਆਪਣੇ ਲਈ ਰੁਜ਼ਗਾਰ ਕਿਵੇਂ ਪੈਦਾ ਕਰਨਾ ਹੈ। ਫਿਰ ਸਕੂਲਾਂ ਨੂੰ ਕੀ ਕਰਨਾ ਚਾਹੀਦਾ, ਅਧਿਆਪਕਾਂ ਨੂੰ ਕੀ ਕਰਨਾ ਚਾਹੀਦਾ? ਅਧਿਆਪਕਾਂ ਨੂੰ ਸਭ ਤੋਂ ਪਹਿਲਾਂ ਬਕਾਇਦਾ ਸਾਲ ਵਾਰ ਬੱਚਿਆਂ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਏ ਇੱਕ ਪਾਠਕ੍ਰਮ ਤਿਆਰ ਕਰਨਾ ਚਾਹੀਦਾ। ਉਹ ਪਾਠਕ੍ਰਮ ਸਾਰੇ ਦਾ ਸਾਰਾ ਅਨੁਭਵ ਆਧਾਰਿਤ ਐਕਟੀਵਿਟੀਜ਼ ਦੀ ਸ਼ਕਲ ਵਿੱਚ ਹੋਏਗਾ ਔਰ ਉਹ ਐਕਟੀਵਿਟੀਜ਼, ਹਰ ਐਕਟੀਵਿਟੀ ਦਾ ਇੱਕ ਉਦੇਸ਼ ਹੋਏਗਾ ਔਰ ਉਸ ਦਾ ਤਰੀਕਾ ਤਰੀਕਾ ਹੋਏਗਾ, ਉਸ ਵਿੱਚ ਦਿੱਤੀਆਂ ਜਾਣ ਜਾਣ ਵਾਲੀਆਂ ਇੰਸਟਰਕਸ਼ਨਸ ਹੋਣਗੀਆਂ ਔਰ ਉਸ ਤੋਂ ਬਾਅਦ ਉਸ ਦਾ ਮੁਲਾਂਕਣ ਹੋਏਗਾ। ਇਹ ਸਾਰਾ ਕੁਝ ਬੱਚਿਆਂ ਨੇ ਖੇਡ ਖੇਡ ਵਿੱਚ ਸਿੱਖਣਾ, ਖੇਡਣਾ ਹੈ ਅਤੇ ਸਿੱਖਣਾ ਹੈ। ਆਓ ਅਸੀਂ ਇੱਕ ਅਜਿਹੀ ਐਕਟੀਵਿਟੀ ਦੀ ਕਲਪਨਾ ਕਰੀਏ। ਮੰਨ ਲਓ ਕਿ ਅਸੀਂ ਬੱਚਿਆਂ ਨੂੰ, ਅਧਿਆਪਕ ਬੱਚਿਆਂ ਨੂੰ ਕਲਾਸ ਵਿੱਚ ਲੈ ਕੇ ਆ ਰਿਹਾ ਔਰ ਉਸ ਨੇ ਇਹ ਪੂਰਵ ਨਿਰਧਾਰਤ ਸਕੀਮ ਅਨੁਸਾਰ ਕਮਰੇ ਵਿੱਚ ਚੀਜ਼ਾਂ ਖਿਲਾਰ ਦਿੱਤੀਆਂ ਨੇ, ਜਾਂ ਬੱਚਿਆਂ ਦਾ ਪ੍ਰੇਅਰ ਤੋਂ ਬਾਅਦ ਬੱਚੇ ਜਦੋਂ ਕਲਾਸ ਵਿੱਚ ਆਉਂਦੇ ਨੇ ਤਾਂ ਅਧਿਆਪਕ ਜਿਹੜਾ ਉਹ ਆਪਣੇ ਕਮਰੇ ਵਿੱਚ ਸਾਰੀਆਂ ਚੀਜ਼ਾਂ ਖਿਲਾਰ ਦਿੰਦਾ, ਮਤਲਬ ਹਰ ਹਰ ਥਾਂ ਸਾਰੀਆਂ ਚੀਜ਼ਾਂ ਖਿਲਰੀਆਂ ਹੋਈਆਂ ਨੇ, ਕਿਤੇ ਕਿਤਾਬਾਂ ਪਈਆਂ ਨੇ, ਕਾਪੀਆਂ ਪਈਆਂ ਨੇ, ਕੁਰਸੀਆਂ ਪਈਆਂ ਨੇ, ਸਾਰਾ ਕੁਝ ਖਿਲਰਿਆ ਹੋਇਆ, ਬਿਲਕੁਲ ਖਿਲਾਰਾ ਪਿਆ ਹੋਇਆ। ਔਰ ਉਹ ਬੱਚਿਆਂ ਨੂੰ ਕਹਿੰਦਾ ਕਿ ਵੀ ਇਹ ਸੋਹਣਾ ਨਹੀਂ ਲੱਗਦਾ, ਆਪਾਂ ਸਫਾਈ ਕਰੀਏ। ਤਾਂ ਬੱਚੇ ਪੁੱਛਦੇ ਨੇ ਵੀ ਸਫਾਈ ਕਿਵੇਂ ਕਰੀਏ? ਉਹਨਾਂ ਨੂੰ ਦੱਸਣਾ ਹੈ ਕਿ ਹਰ ਇੱਕ ਚੀਜ਼ ਦੀ ਇੱਕ ਥਾਂ ਹੈ, ਉਹ ਥਾਂ ਲੱਭ ਕੇ ਉਸ ਚੀਜ਼ ਨੂੰ ਉੱਥੇ ਰੱਖੋ।
ਇਹ ਕੰਮ ਬੱਚੇ ਆਪਣੇ ਆਪ ਵੀ ਕਰ ਸਕਦੇ ਨੇ। ਅਗਰ ਅਧਿਆਪਕ ਉਹਦੇ ਵਿੱਚ ਇੰਸਟਰਕਸ਼ਨ ਦੇਣਾ ਚਾਹੇ ਤਾਂ ਉਹ ਕਰ ਸਕਦਾ ਕਿ ਵੀ ਇਹ ਬੱਚੇ ਗਾਰਬੇਜ ਚੱਕਣਗੇ, ਇਹ ਬੱਚੇ ਕੁਰਸੀਆਂ ਠੀਕ ਕਰਨਗੇ, ਇਹ ਬੱਚੇ ਬਸਤੇ ਠੀਕ ਕਰਨਗੇ, ਇਹ ਬੱਚੇ ਕਿਤਾਬਾਂ ਰੱਖਣਗੇ, ਇਹ ਬੱਚੇ ਖਿਡੌਣੇ ਚੱਕਣਗੇ। ਇਹ ਸਾਰਾ ਕੁਝ ਉਹ ਕੁਝ ਟੀਮਾਂ ਬਣਾ ਕੇ ਵੀ ਕਰ ਸਕਦਾ ਹੈ। ਜੇ ਟੀਮਾਂ ਬਣਾ ਕੇ ਨਹੀਂ ਕਰਨਾ ਤਾਂ ਪਹਿਲੀ ਨਜ਼ਰੇ ਇਹੀ ਕੰਮ, ਇਹੀ ਐਕਟੀਵਿਟੀ ਬੱਚਿਆਂ ਨੂੰ ਖੁੱਲ੍ਹੇ ਤੌਰ 'ਤੇ ਕਰਨ ਲਈ ਦਿੱਤੀ ਜਾ ਸਕਦੀ ਹੈ। ਅਧਿਆਪਕ ਇੱਕ ਪਾਸੇ ਖੜ੍ਹਾ ਹੋ ਕੇ ਦੇਖੇ ਕਿ ਬੱਚੇ ਕਿਵੇਂ ਕੰਮ ਕਰਦੇ ਨੇ। ਉਹਦੇ ਕੋਲ ਬੱਚਿਆਂ ਦੀ ਇੱਕ ਸੂਚੀ ਹੋਣੀ ਚਾਹੀਦੀ ਹੈ, ਉਹਦੇ ਉੱਤੇ ਰਿਊਬਰਿਕਸ ਲਿਖੇ ਹੋਣੇ ਚਾਹੀਦੇ ਨੇ, ਤਾਂ ਉਹਦੇ ਵਿੱਚ ਦੇਖੇ ਕਿ ਬੱਚੇ ਸਹਿਯੋਗ ਕਿਵੇਂ ਕਰਦੇ ਨੇ, ਆਪੋ ਵਿੱਚ ਸਹਿਯੋਗ ਕਿਵੇਂ ਕਰਦੇ ਨੇ, ਚੀਜ਼ਾਂ ਦੀ ਚੋਣ ਕਿਵੇਂ ਕਰਦੇ ਨੇ, ਉਹਨਾਂ ਨੂੰ ਉਹਨਾਂ ਦੀ ਉਸ ਦੀ ਥਾਂ ਉੱਤੇ ਕਿਵੇਂ ਪਹੁੰਚਾਉਂਦੇ ਨੇ। ਕੀ ਉਹਨਾਂ ਨੂੰ ਇਹ ਸਭ ਕੁਝ ਦੀ ਸਮਝ ਆ ਗਈ ਹੈ ਕਿ ਸਕੂਲ ਦੇ ਵਿੱਚ ਜਾਂ ਜਮਾਤ ਦੇ ਵਿੱਚ ਸਾਰੀਆਂ ਚੀਜ਼ਾਂ ਕਿਸੇ ਖਾਸ ਕ੍ਰਮ ਵਿੱਚ ਪਈਆਂ ਹੋਣੀਆਂ ਚਾਹੀਦੀਆਂ ਨੇ? ਇਹ ਕ੍ਰਮ ਉਹਨਾਂ ਨੂੰ ਸਮਝ ਆਇਆ ਜਾਂ ਨਹੀਂ ਸਮਝ ਆਇਆ? ਇਸ ਦੇ ਵਿੱਚ ਅਧਿਆਪਕ ਦਾ ਕੋਈ ਯੋਗਦਾਨ ਨਹੀਂ ਹੈ। ਸਿਰਫ ਉਸਨੇ ਦੇਖਣਾ ਹੈ ਕਿ ਕੀ ਬੱਚੇ ਆਪਣੇ ਆਪ ਕੋਈ ਕ੍ਰਮ, ਕੋਈ ਸਿਸਟਮ ਸਥਾਪਿਤ ਕਰਦੇ ਨੇ। ਜੇਕਰ ਉਹ ਅਜਿਹਾ ਕਰ ਲੈਂਦੇ ਨੇ ਤਾਂ ਬਹੁਤ ਵਧੀਆ, ਨਹੀਂ ਤਾਂ ਇਹ ਇਹੀ ਐਕਟੀਵਿਟੀ ਕੁਝ ਦਿਨਾਂ ਬਾਅਦ ਫਿਰ ਦੁਹਰਾਈ ਜਾਏ। ਹੁਣ ਬੱਚਿਆਂ ਨੂੰ ਦੱਸਿਆ ਜਾਏ, ਕਲਾਸ ਦੇ ਵਿੱਚ ਇਸ ਇਸ ਤਰ੍ਹਾਂ ਦੀਆਂ ਤਸਵੀਰਾਂ ਲਗਾਈਆਂ ਜਾਣ ਕਿ ਕਿਤਾਬਾਂ ਇੱਥੇ ਪਈਆਂ ਨੇ, ਕੂੜੇਦਾਨ ਇੱਥੇ ਪਿਆ ਹੈ, ਖਿਡੌਣੇ ਇੱਥੇ ਰੱਖਣੇ ਨੇ, ਗੇਂਦਾਂ ਇੱਥੇ ਰੱਖਣੀਆਂ ਨੇ, ਕਾਗਜ਼ ਇੱਥੇ ਰੱਖਣੇ ਨੇ, ਵਰਕਸ਼ੀਟਾਂ ਇੱਥੇ ਰੱਖਣੀਆਂ ਨੇ, ਇਹ ਸਾਰਾ ਕੁਝ। ਫਿਰ ਇਹ ਦੇਖਣਾ ਹੈ ਕਿ ਕੀ ਬੱਚੇ ਉਹ ਸਾਰਾ ਕੁਝ ਉਸ ਸਿਸਟਮ ਦੇ ਮੁਤਾਬਕ ਰੱਖਦੇ ਨੇ। ਜਦੋਂ ਬੱਚੇ ਉਸ ਸਿਸਟਮ ਮੁਤਾਬਕ ਸੋਚਣਾ ਸ਼ੁਰੂ ਕਰ ਦੇਣ, ਜਦੋਂ ਉਹ ਸਿਸਟਮ ਉਹਨਾਂ ਬੱਚਿਆਂ ਦੇ ਮਨ ਵਿੱਚ ਚਲਾ ਜਾਏ, ਘਰ ਕਰ ਜਾਏ, ਇਸ ਦੀ ਉਹਨਾਂ ਨੂੰ ਆਦਤ ਪੈ ਜਾਏ, ਫਿਰ ਸਮਝਾਂਗੇ ਕਿ ਅਸੀਂ ਉਹਨਾਂ ਨੂੰ ਇੱਕ ਸਿਸਟਮ ਵਿੱਚ ਲਿਆਉਣਾ ਸਿੱਖ ਲਿਆ। ਸਕੂਲ ਬੱਚਿਆਂ ਵਿੱਚ ਕੁਝ ਚੰਗੀਆਂ ਆਦਤਾਂ ਪਾ ਸਕਦੇ ਨੇ। ਮੰਨ ਲਓ ਕਿ ਬੱਚੇ ਬਾਹਰੋਂ ਖੇਡ ਕੇ ਆਏ ਨੇ ਔਰ ਹੁਣ ਉਹਨਾਂ ਦੇ ਖਾਣ ਪੀਣ ਦਾ ਜਾਂ ਲੰਚ ਟਾਈਮ ਦਾ ਜਾਂ ਉਹਨਾਂ ਦਾ ਫੂਡ ਇੰਟਰਵਲ ਹੈ, ਤਾਂ ਉਹਨਾਂ ਬੱਚਿਆਂ ਨੂੰ ਕਿਹਾ ਜਾਏ ਕਿ ਚਲੋ ਆਪਾਂ ਇੱਕ ਕਤਾਰ ਬਣਾਈਏ, ਕਿਊ ਬਣਾਈਏ। ਫਿਰ ਕਿਊ ਬਣਾਉਣ ਵਿੱਚ ਬੱਚਿਆਂ ਨੂੰ ਇੱਕ ਦੂਜੇ ਦੇ ਅੱਗੇ ਪਿੱਛੇ ਖੜ੍ਹੇ ਹੋਣਾ ਸਿਖਾਇਆ ਜਾਏ। ਜਦੋਂ ਤੁਸੀਂ ਅੱਗੇ ਪਿੱਛੇ ਖੜ੍ਹਾ ਹੋਣਾ ਸਿਖਾਉਂਦੇ ਹੋ ਤਾਂ ਫਿਰ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਵੀ ਚਲੋ ਆਪਾਂ ਹੱਥ ਧੋ ਕੇ ਆਉਂਦੇ ਹਾਂ। ਫਿਰ ਉਹਨਾਂ ਨੂੰ ਹੱਥ ਧੋਣ ਦੀ ਜਾਂਚ ਦੱਸੀ ਜਾਏ, ਆਪ ਹੱਥ ਧੋ ਕੇ ਦਿਖਾਏ ਜਾਣ ਕਿ ਮੈਂ ਪਹਿਲਾਂ ਸਾਬਣ ਲਗਾਇਆ, ਫਿਰ ਪਾਣੀ ਲਗਾਇਆ, ਫਿਰ ਮੈਂ ਤੌਲੀਏ ਨਾਲ ਹੱਥ ਸਾਫ਼ ਕੀਤੇ।
ਇਹਦਾ ਡੈਮੋ ਕਰਕੇ ਦਿਖਾਓਗੇ ਤਾਂ ਬੱਚੇ ਉਸ ਡੈਮੋ ਨੂੰ ਫਾਲੋ ਕਰਨਗੇ। ਤੁਸੀਂ ਦੇਖਣਾ ਕਿ ਕੀ ਉਹ ਡੈਮੋ ਫਾਲੋ ਕਰ ਰਹੇ ਨੇ, ਕੀ ਬੱਚੇ ਤੁਹਾਡੇ ਤੁਹਾਡੀਆਂ ਹਦਾਇਤਾਂ ਦਾ ਪਾਲਣ ਕਰ ਰਹੇ ਨੇ, ਕਿੰਨਾ ਪਾਲਣ ਕਰ ਰਹੇ ਨੇ। ਤੁਹਾਡੇ ਕੋਲ ਉਦੋਂ ਵੀ ਸੂਚੀ ਹੋਣੀ ਚਾਹੀਦੀ ਹੈ ਔਰ ਉਸ ਸੂਚੀ ਵਿੱਚ ਬੱਚਿਆਂ ਨੂੰ ਤੁਸੀਂ ਏ ਬੀ ਸੀ ਡੀ ਦੇ ਗ੍ਰੇਡ ਵਿੱਚ ਰੱਖੋਗੇ। ਇਹ ਸੂਚੀਆਂ ਫੇਕ ਨਹੀਂ ਹੋਣੀਆਂ ਚਾਹੀਦੀਆਂ। ਇਹ ਤੁਸੀਂ ਆਪਣੇ ਕੋਲੋਂ ਨਹੀਂ ਬਣਾ ਦਿਓਗੇ। ਅਧਿਆਪਨ ਫੇਰ ਫੇਕ ਨਹੀਂ ਹੋ ਸਕਦਾ। ਜਿਸ ਤਰ੍ਹਾਂ ਮੈਡੀਕਲ ਸਾਇੰਸ ਵਿੱਚ ਫੇਕ ਨਹੀਂ ਕੁਝ ਹੋ ਸਕਦਾ, ਇਸੇ ਤਰ੍ਹਾਂ ਅਧਿਆਪਨ ਵਿੱਚ ਵੀ ਕੁਝ ਵੀ ਫੇਕ ਦੀ ਗੁੰਜਾਇਸ਼ ਨਹੀਂ ਹੈ। ਜਿਹੜੇ ਅਧਿਆਪਕ ਸੋਚਦੇ ਨੇ ਜਾਂ ਜਿਹੜੇ ਸਕੂਲ ਸੋਚਦੇ ਨੇ ਕਿ ਫੇਕ ਅਸੀਂ ਨੰਬਰ ਲਗਾ ਕੇ ਜਾਂ ਲਿਸਟਾਂ ਬਣਾ ਕੇ ਅਸੀਂ ਆਪਣਾ ਕੰਮ ਚਲਾ ਲਵਾਂਗੇ, ਤਾਂ ਪਲੀਜ਼ ਉਹਨਾਂ ਨੂੰ ਸਕੂਲ ਦੀ ਸਿੱਖਿਆ ਤੋਂ ਬਾਹਰ ਹੋ ਜਾਣਾ ਚਾਹੀਦਾ। ਬੜੀ ਸਿੱਧੀ ਜਿਹੀ ਸਪਸ਼ਟ ਜਿਹੀ ਗੱਲ ਹੈ, ਤੁਹਾਡੀ ਲੋੜ ਨਹੀਂ ਹੈ। ਜੇ ਕੰਮ ਕਰਨਾ ਤਾਂ ਅਸਲੀ ਕਰੋ, ਨਹੀਂ ਤਾਂ ਨਾ ਕਰੋ। ਹੁਣ ਇਹ ਇੱਕ ਦੋ ਐਕਟੀਵਿਟੀਜ਼ ਦੀ ਗੱਲ ਕੀਤੀ ਅਸੀਂ। ਇਹਨਾਂ ਦੋਨਾਂ ਐਕਟੀਵਿਟੀਜ਼ ਬੱਚਿਆਂ ਨੇ ਕੁਝ ਐਕਸਪੀਰੀਅੰਸ ਕੀਤਾ। ਉਹ ਜਿਹੜਾ ਤਜਰਬਾ, ਅਨੁਭਵ ਉਹਨਾਂ ਨੂੰ ਹੋਇਆ, ਉਹ ਉਹਨਾਂ ਦੇ ਦਿਮਾਗ ਦੇ ਵਿੱਚ ਡੂੰਘਾ ਉਤਰ ਗਿਆ ਔਰ ਉਹਨਾਂ ਨੂੰ ਉਹਦੀ ਆਦਤ ਪੈ ਜਾਏਗੀ। ਕਤਾਰ ਵਿੱਚ ਰਹਿਣ ਦੀ ਆਦਤ ਪੈ ਜਾਏਗੀ, ਰਲ ਕੇ ਕੁਝ ਕਰਨ ਦੀ ਆਦਤ ਪੈ ਜਾਏਗੀ, ਮਿਲ ਕੇ ਬੈਠਣ ਦੀ ਆਦਤ ਪੈ ਜਾਏਗੀ, ਰਲ ਕੇ ਕੰਮ ਕਰਨ ਦੀ ਆਦਤ ਪੈ ਜਾਏਗੀ, ਇੱਕ ਦੂਜੇ ਦਾ ਸਹਿਯੋਗ ਕਰਨ ਦੀ ਆਦਤ ਪੈ ਜਾਏਗੀ, ਇੱਕ ਦੂਜੇ ਨਾਲ ਦੋਸਤੀ ਹੋ ਜਾਏਗੀ।
ਗਾਓ ਨਾ।
मंतिका करूंगी।
ਇੱਕ ਹੋਰ ਤਰੀਕਾ ਹੈ,
आओ
ਤੁਸੀਂ ਬੱਚਿਆਂ ਨੂੰ ਸਿਖਾਓਗੇ
पाकिस्तान के बेटा हूँ, आई हूँ पिटांग के आई हूँ, गत्थी लाऊंगी, तलूंगी,
ਕਿ ਉਹਨਾਂ ਦੇ ਰੋਲ ਨੰਬਰ ਕੀ ਨੇ। ਰੋਲ ਨੰਬਰਾਂ ਲਈ ਉਹਨਾਂ ਨੂੰ ਉਹਨਾਂ ਨੂੰ ਅੰਕ ਦਿਓਗੇ ਜਿਹੜੇ ਹਰ ਇੱਕ ਉਹਨਾਂ ਦੇ ਆਪਣੇ ਹੱਥ 'ਚ ਫੜੇ ਹੋਣਗੇ।
हनुमान लाऊंगी,
ਇਹ ਅੰਕ ਇੱਕ
डांट
ਪਲੈਕਰਡ ਦੀ ਸ਼ਕਲ ਵਿੱਚ ਵੀ ਹੋ ਸਕਦੇ ਨੇ।
मारी।
ਤੁਸੀਂ ਅੰਕ ਪੁਕਾਰੋਗੇ, ਬੋਲੋਗੇ ਇੱਕ, ਤਾਂ ਇੱਕ ਨੰਬਰ ਜਿਸ ਕੋਲ ਹੋਏਗਾ ਉਹ ਇੱਕ ਨੰਬਰ ਦਿਖਾਏਗਾ, ਦੋ ਦੋ ਨੰਬਰ ਦਿਖਾਏਗਾ। ਹੁਣ ਤੁਸੀਂ ਇਹਦੇ ਵਿੱਚ ਕੁਝ ਹੋਰ ਵੀ ਸੁਧਾਰ ਕਰ ਸਕਦੇ ਹੋ। ਤੁਸੀਂ ਬੱਚਿਆਂ ਨੂੰ ਕਹਿ ਸਕਦੇ ਹੋ ਕਿ ਵੀ ਆਪੋ ਆਪਣਾ ਨਾਮ ਬੋਲੋ, ਆਪੋ ਆਪਣਾ ਨਾਮ ਬੋਲੋ। ਹਰ ਇੱਕ ਬੱਚੇ ਨੂੰ ਆਪਣਾ ਨਾਮ ਬੋਲਣਾ ਸਿਖਾਓ। ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਦੇ ਘਰ ਬਾਰੇ ਗੱਲਬਾਤ ਕਰੋ, ਉਹਨਾਂ ਦੇ ਮਾਪਿਆਂ ਬਾਰੇ ਗੱਲਬਾਤ ਕਰੋ, ਉਹਨਾਂ ਦੇ ਬਾਰੇ ਗੱਲਬਾਤ ਕਰੋ, ਉਹਨਾਂ ਦੇ ਪਰਸਨਲ ਜਿਹੜੇ ਨਿੱਜੀ ਉਹਨਾਂ ਦੇ ਖਿਡੌਣੇ ਜਾਂ ਉਹਨਾਂ ਦੀ ਪਸੰਦ ਨਾਪਸੰਦ ਬਾਰੇ ਗੱਲਬਾਤ ਕਰੋ। ਇਹਦੇ ਵਿੱਚ ਕਿਸੇ ਪੜ੍ਹਾਈ ਲਿਖਾਈ ਦੀ ਲੋੜ ਨਹੀਂ ਹੈ। ਜਿੰਨੀ ਚੰਗੀ ਗੱਲਬਾਤ ਤੁਸੀਂ ਬੱਚਿਆਂ ਨਾਲ ਕਰ ਸਕਦੇ ਹੋ ਉਹਨਾਂ ਦੀ ਭਾਸ਼ਾ ਵਿੱਚ, ਉਹਨਾਂ ਦੀ ਭਾਸ਼ਾ ਵਿੱਚ, ਕਿਸੇ ਹੋਰ ਭਾਸ਼ਾ ਵਿੱਚ ਨਹੀਂ, ਉਹ ਇਹ ਸਾਰੀਆਂ ਚੀਜ਼ਾਂ ਬੜੀ ਆਸਾਨੀ ਨਾਲ ਗ੍ਰਹਿਣ ਕਰ ਲੈਣਗੇ।
ਜਦੋਂ ਤੁਸੀਂ ਉਹਨਾਂ ਦੇ ਨਾਮ ਬੋਲੋਗੇ, ਫਿਰ ਤੁਸੀਂ ਉਹਨਾਂ ਨੂੰ ਰੋਲ ਨੰਬਰ ਦਿਓਗੇ, ਫਿਰ ਤੁਸੀਂ ਬੱਚਿਆਂ ਨੂੰ ਜਦੋਂ ਰੋਲ ਨੰਬਰ ਬੋਲੋਗੇ ਤਾਂ ਬੱਚੇ ਆਪਣਾ ਨਾਮ ਬੋਲਣਗੇ। ਜਦੋਂ ਤੁਸੀਂ ਉਹਨਾਂ ਦਾ ਨਾਮ ਬੋਲੋਗੇ ਤਾਂ ਬੱਚੇ ਆਪਣਾ ਰੋਲ ਨੰਬਰ ਬੋਲਣਗੇ। ਉਹ ਆਪਣੀ ਪਛਾਣ ਕਰਨਾ, ਇੱਕ ਪਛਾਣ ਬਣਾਉਣਾ ਸਿੱਖ ਜਾਣਗੇ। ਫਿਰ ਇਹ ਹਰ ਇੱਕ ਬੱਚੇ ਨੂੰ ਕਿਹਾ ਜਾਏ ਕਿ ਉਹ ਆਪਣੇ ਨਾਂ ਦਾ ਪਹਿਲਾ ਅੱਖਰ ਲਿਖੇ ਹੋਏ ਅੱਖਰਾਂ ਚੋਂ ਲੱਭੇ ਕਿ ਕਿਹੜਾ ਅੱਖਰ ਉਹ ਉਸ ਦੇ ਨਾਂ ਦਾ ਪਹਿਲਾ ਅੱਖਰ ਹੈ। ਬੜਾ ਆਸਾਨ ਕੰਮ ਹੈ। ਲਗਭਗ ਸਾਰੀ ਤੁਸੀਂ ਕੋਈ ਅਲਫਾਬੈਟ ਪੰਜਾਬੀ ਦੀ, ਹਿੰਦੀ ਦੀ, ਅੰਗਰੇਜ਼ੀ ਦੀ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਕਰ ਸਕਦੇ ਹੋ, ਉਹਨਾਂ ਅੱਖਰਾਂ ਦੀ ਪਛਾਣ ਕਰਾ ਸਕਦੇ ਹੋ। ਫਿਰ ਇਹ ਅੱਖਰ ਜਿਹੜਾ ਹੈ ਉਹਨਾਂ ਦੀਆਂ ਕਿਤਾਬਾਂ ਦੇ ਉੱਤੇ, ਜਬ ਜੋ ਵੀ ਉਹਨਾਂ ਕੋਲ ਉਹਨਾਂ ਦੀਆਂ ਚੀਜ਼ਾਂ ਨੇ, ਉਹਨਾਂ ਦਾ ਲੰਚ ਬਾਕਸ ਹੈ, ਉਹਨਾਂ ਦਾ ਬੈਡ ਬੋਟਲ ਹੈ, ਉਹਦੇ ਉੱਤੇ ਤੁਸੀਂ ਉਸ ਦਾ ਸਟਿੱਕਰ ਲਗਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਅਨੁਭਵ ਆਧਾਰਿਤ ਨੇ। ਇਸ ਤਰ੍ਹਾਂ ਇਸ ਤਰ੍ਹਾਂ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਨੇ ਉਹ ਬਣਾਈਆਂ ਜਾ ਸਕਦੀਆਂ, ਕਹਾਣੀਆਂ ਸੁਣਾਈਆਂ ਜਾ ਸਕਦੀਆਂ ਉਹਨਾਂ ਨੂੰ ਉਹਨਾਂ ਦੀ ਜ਼ਬਾਨ ਵਿੱਚ। ਕਹਾਣੀਆਂ 'ਚ ਐਕਟਿੰਗ ਕਰਵਾਈ ਜਾ ਸਕਦੀ ਹੈ, ਉਹਨਾਂ ਨੂੰ ਪੰਛੀ ਬਣਾਇਆ ਜਾ ਸਕਦਾ ਹੈ, ਉਹਨਾਂ ਨੂੰ ਤੁਸੀਂ ਤੁਸੀਂ ਫ੍ਰੀ ਪਲੇ ਕਰਦੇ ਕਰਦੇ ਫ੍ਰੀ ਪਲੇ ਕਰਦੇ ਕਰਦੇ ਫਿਰ ਉਹਨਾਂ ਨੂੰ ਟੀਚਰ ਡਾਇਰੈਕਟਡ ਪਲੇ ਵਿੱਚ ਲਿਆ ਸਕਦੇ ਹੋ, ਫਿਰ ਤੁਸੀਂ ਗਾਈਡਡ ਪਲੇ 'ਚ ਲਿਆ ਸਕਦੇ ਹੋ। ਉਹਨਾਂ ਨੂੰ ਚੰਗਾ ਲੱਗੇਗਾ। ਜਦੋਂ ਉਹ ਗਾਈਡਡ ਪਲੇ ਵਿੱਚ ਆਉਂਦੇ ਨੇ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਉਹਨਾਂ ਬੱਚਿਆਂ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਸਿੱਖ ਲਈਆਂ ਨੇ। ਫਿਰ ਤੁਸੀਂ ਉਹਨਾਂ ਦਾ ਅਖੀਰ ਦੇ ਉੱਤੇ ਇੱਕ ਮੁਲਾਂਕਣ ਦਾ ਚਾਰਟ ਬਣਾਓ। ਉਸ ਚਾਰਟ ਵਿੱਚ ਜੋ ਜੋ ਕੌਸ਼ਲ ਉਹਨਾਂ ਨੇ ਵਿਕਸਿਤ ਕਰ ਲਏ ਨੇ, ਜੋ ਹਾਸਲ ਕਰ ਲਏ ਨੇ, ਉਹਨਾਂ ਦੀ ਸੂਚੀ ਬਣਾਓ ਅਤੇ ਮਾਪਿਆਂ ਨੂੰ ਦੱਸੋ ਕਿ ਵੀ ਤੁਹਾਡੇ ਬੱਚੇ ਵਿੱਚ ਇਹ ਇਹ ਗੁਣ ਆ ਗਏ ਨੇ, ਉਸਨੇ ਇਹ ਗੁਣ ਸਿੱਖ ਲਏ ਨੇ। ਜਿਹੜੇ ਗੁਣ ਉਹ ਸਿੱਖਣਗੇ ਉਹ ਉਹਨਾਂ ਦੇ ਉਹਨਾਂ ਦੀ ਕਨਸੈਪਚੁਅਲ ਅੰਡਰਸਟੈਂਡਿੰਗ ਹੋਏਗੀ। ਉਹਨਾਂ ਨੇ ਆਪਣੀ ਕਨਸੈਪਚੁਅਲ ਅੰਡਰਸਟੈਂਡਿੰਗ ਡਿਵੈਲਪ ਕਰਨਾ ਸਿੱਖ ਲਈ ਹੈ। ਸਿੱਖਿਆ ਦਾ ਮੂਲ ਉਦੇਸ਼ ਵਿਦਿਆਰਥੀਆਂ ਨੂੰ ਇਸ ਬਾਰੇ ਚੇਤੰਨ ਕਰਨਾ ਹੈ ਕਿ ਉਹ ਕਿਵੇਂ ਸਿੱਖਦੇ ਹਨ। ਇਹ ਸਿੱਖਿਆ ਦਾ ਮੂਲ ਉਦੇਸ਼ ਹੈ, ਹੋਰ ਕੋਈ ਮੂਲ ਉਦੇਸ਼ ਨਹੀਂ। ਹਰ ਇੱਕ ਨੂੰ ਪਤਾ ਲੱਗ ਜਾਣਾ ਚਾਹੀਦਾ ਹੈ, ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕਿਵੇਂ ਸਿੱਖਦਾ, ਔਰ ਹਰ ਇੱਕ ਦਾ ਸਿੱਖਣ ਦਾ ਤਰੀਕਾ ਅਲੱਗ-ਅਲੱਗ ਹੈ। ਆਪਣੀ ਗੱਲਬਾਤ ਦੇ ਆਖਰ ਵਿੱਚ ਮੈਂ ਆਪਣਾ ਇੱਕ ਨਿੱਜੀ ਅਨੁਭਵ ਤੁਹਾਡੇ ਨਾਲ ਸਾਂਝਾ ਕਰਕੇ ਇਸ ਗੱਲਬਾਤ ਨੂੰ ਖਤਮ ਕਰਾਂਗੇ।
ਮੈਨੂੰ ਆਪਣੀ ਨਰਸਰੀ ਕਲਾਸ ਯਾਦ ਹੈ। ਮੈਂ ਆਪਣੀ ਨਰਸਰੀ ਕਲਾਸ ਦੇਵ ਸਮਾਜ ਮਾਡਲ ਸਕੂਲ ਫਿਰੋਜ਼ਪੁਰ ਦੇ ਵਿੱਚ ਕੀਤੀ ਔਰ ਨਰਸਰੀ ਜਮਾਤ ਦਾ ਜਿਹੜਾ ਕਮਰਾ ਸੀ, ਉਸ 'ਤੇ ਦੋ ਦਰਵਾਜ਼ੇ ਸਨ, ਵਿਚਾਲੇ ਦਰੀ ਵਿਛੀ ਹੋਈ ਸੀ, ਰੰਗਦਾਰ ਕੁਰਸੀਆਂ ਸਨ ਲੱਕੜ ਦੀਆਂ, ਜਿਹੜੀਆਂ ਦੀਵਾਰ ਦੇ ਨਾਲ ਟਿਕਾ ਕੇ ਰੱਖੀਆਂ ਹੋਈਆਂ ਸਨ। ਇਸ ਤਰ੍ਹਾਂ ਅਸੀਂ ਇੱਕ ਘੇਰਾ ਜਿਹਾ ਬਣਾ ਕੇ ਬੈਠਦੇ ਸਾਂ ਅਤੇ ਸਾਡੇ ਵਿਚਾਲੇ ਇੱਕ ਦਰੀ ਸੀ ਨੀਲੇ ਰੰਗ ਦੀ, ਲਾਲ ਰੰਗ ਦੀ ਉਹਦੀ ਪੱਟੀ ਸੀ। ਇਹ ਦਰੀ ਵਿਛੀ ਹੁੰਦੀ ਸੀ, ਜਿਹਦੇ ਉੱਤੇ ਬੈਠ ਕੇ ਅਸੀਂ ਕਦੇ ਖਾਂਦੇ ਸਾਂ, ਕਦੇ ਖੇਡਦੇ ਸਾਂ, ਇਹ ਸਾਰਾ ਕੁਝ, ਸੌਂਦੇ ਵੀ ਸਾਂ, ਇਹ ਸਾਰਾ ਕੁਝ ਕਰਦੇ ਸਾਂ ਨਰਸਰੀ ਕਲਾਸ ਵਿੱਚ। ਸਾਡੀ ਮੈਡਮ ਨੇ ਸਾਨੂੰ ਇੱਕ ਕਹਾਣੀ ਸੁਣਾਈ। ਉਹ ਕਹਾਣੀ ਸੀ ਪਾਈਡ ਪਾਈਪਰ ਆਫ ਹੈਮੇਲੀਅਨ। ਉਸਨੇ ਸਾਨੂੰ ਦੱਸਿਆ ਕਿ ਇੱਕ ਵਾਰੀ ਇੱਕ ਸ਼ਹਿਰ ਵਿੱਚ ਬਹੁਤ ਸਾਰੇ ਚੂਹੇ ਹੋ ਗਏ। ਉਸਨੇ ਸਾਨੂੰ ਸਾਰਿਆਂ ਨੂੰ ਚੂਹੇ ਬਣਨ ਵਾਸਤੇ ਕਿਹਾ। ਅਸੀਂ ਚੂਹਿਆਂ ਵਾਂਗੂ ਕੁਰਬਲ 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 ਕਰਨ ਲੱਗੇ। ਫਿਰ ਉਸਨੇ ਕਿਹਾ ਕਿ ਉਸਨੇ ਕਹਾਣੀ ਨੂੰ ਅੱਗੇ ਵਧਾਇਆ ਕਿ ਸ਼ਹਿਰ ਦੇ ਲੋਕ ਤੰਗ ਆ ਗਏ ਅਤੇ ਉਹਨਾਂ ਨੇ ਇੱਕ ਪਾਈਡ ਪਾਈਪਰ ਨੂੰ ਬੁਲਾਇਆ। ਪਾਈਡ ਪਾਈਪਰ ਨੇ ਕਿਹਾ ਕਿ ਮੈਂ ਸਾਰੇ ਚੂਹੇ ਸ਼ਹਿਰ ਤੋਂ ਬਾਹਰ ਲਿਜਾ ਸਕਦਾ, ਬਸ਼ਰਤੇ ਕਿ ਮੈਨੂੰ ਇਸ ਦਾ ਇੰਨਾ ਇਵਜ਼ਾਨਾ ਚਾਹੀਦਾ। ਉਹ ਇਵਜ਼ਾਨਾ ਜਾਂ ਉਹਦਾ ਇਨਾਮ ਨਿਸ਼ਚਿਤ ਕਰ ਲਿਆ ਗਿਆ ਅਤੇ ਉਸਨੇ ਇੱਕ ਬੀਨ ਵਜਾਈ ਅਤੇ ਸਾਡੀ ਮੈਡਮ ਨੇ ਬੀਨ ਵਜਾਉਣ ਦੀ ਐਕਟਿੰਗ ਕੀਤੀ। ਅਸੀਂ ਸਾਰੇ ਚੂਹੇ ਆਪਣੀ ਮੈਡਮ ਦੇ ਪਿੱਛੇ ਪਿੱਛੇ ਚੂਹੇ ਬਣਦੇ ਹੋਏ ਇੱਕ ਦਰਵਾਜ਼ੇ ਚੋਂ ਬਾਹਰ ਨਿਕਲੇ। ਦੂਸਰੇ ਦਰਵਾਜ਼ੇ ਚੋਂ ਉਸਨੇ ਸਾਨੂੰ ਕਲਾਸ ਵਿੱਚ ਵਾਪਸ ਲਿਆਂਦਾ ਅਤੇ ਵਾਪਸ ਲਿਆ ਕੇ ਉਸਨੇ ਕਿਹਾ ਕਿ ਹੁਣ ਇਹ ਦਰੀ ਵਿੱਚ ਛਾਲਾਂ ਮਾਰ ਦਿਓ, ਇਹ ਦਰੀ ਦਰਿਆ ਹੈ, ਇਹ ਇੱਕ ਦਰਿਆ ਹੈ ਜਿਹਦੇ ਵਿੱਚ ਤੁਸੀਂ ਛਾਲਾਂ ਮਾਰ ਜਾਓ। ਅਸੀਂ ਸਾਰਿਆਂ ਨੇ ਛਾਲਾਂ ਮਾਰ ਦਿੱਤੀਆਂ। ਫਿਰ ਉਸਨੇ ਕਹਾਣੀ ਨੂੰ ਅੱਗੇ ਵਧਾਇਆ ਕਿ ਪਾਈਡ ਪਾਈਪਰ ਨੂੰ ਉਹਦੇ ਪੈਸੇ ਨਹੀਂ ਦਿੱਤੇ ਗਏ, ਤਾਂ ਫਿਰ ਉਸ ਨੇ ਬੀਨ ਵਜਾਈ ਤਾਂ ਸਾਰੇ ਬੱਚੇ ਘਰਾਂ ਚੋਂ ਬਾਹਰ ਆ ਗਏ। ਅਸੀਂ ਆਪਣੀਆਂ ਕੁਰਸੀਆਂ ਤੋਂ ਉੱਠ ਕੇ ਬੱਚੇ ਬਣ ਗਏ ਔਰ ਫਿਰ ਬੀਨ ਵਜਾਉਂਦੇ ਹੋਏ ਮੈਡਮ ਇੱਕ ਦਰਵਾਜ਼ੇ ਚੋਂ ਬਾਹਰ ਨਿਕਲੇ, ਦੂਜੇ ਦਰਵਾਜ਼ੇ ਚੋਂ ਅੰਦਰ ਦਾਖਲ ਹੋਏ ਔਰ ਅਸੀਂ ਸਾਰੇ ਉਹ ਇੱਕ ਗੁਫਾ, ਦਰਵਾਜ਼ਾ ਬੰਦ ਕਰ ਲਿਆ ਗਿਆ ਅਤੇ ਉਹ ਗੁਫਾ ਦੇ ਵਿੱਚ ਅਸੀਂ ਅਲੋਪ ਹੋ ਗਏ। ਇਹ ਸੀ ਕਹਾਣੀ ਪਾਈਡ ਪਾਈਪਰ ਆਫ ਹੈਮੇਲੀਅਨ। ਸਾਡੇ ਨਾਲ ਸਾਡੀ ਮੈਡਮ ਨੇ ਇਸ ਦੀ ਐਕਟਿੰਗ ਕੀਤੀ। ਉਦੋਂ ਕੋਈ ਐਨ ਸੀ ਐਫ ਨਹੀਂ ਸੀ, ਕੋਈ ਐਨ ਸੀ ਐਫ ਦੀ ਗੱਲ ਨਹੀਂ ਸੀ ਹੋ ਰਹੀ, ਲੇਕਿਨ ਉਦੋਂ ਕੋਈ ਅੰਗਰੇਜ਼ੀ ਮਾਧਿਅਮ ਦੀ ਗੱਲ ਨਹੀਂ ਸੀ ਹੋ ਰਹੀ। ਸਾਨੂੰ ਅੰਗਰੇਜ਼ਾਂ ਵਾਲੇ, ਹਾਲਾਂਕਿ ਦੇਵ ਸਮਾਜ ਮਾਡਲ ਆਪਣੇ ਆਪ ਵਿੱਚ ਅੰਗਰੇਜ਼ੀ ਮਾਧਿਅਮ ਦਾ ਸਕੂਲ ਸੀ, ਪਰ ਉੱਥੇ ਸਾਨੂੰ ਬੱਚੇ ਸਾਨੂੰ ਪੰਜਾਬੀ ਵਿੱਚ ਸਿਖਾਇਆ ਗਿਆ, ਸਾਡੀ ਭਾਸ਼ਾ ਵਿੱਚ ਸਾਡੇ ਨਾਲ ਗੱਲਾਂ ਕੀਤੀਆਂ ਗਈਆਂ ਔਰ ਉਹ ਗੱਲਾਂ ਸਾਨੂੰ ਅੱਜ ਵੀ ਯਾਦ ਨੇ। ਅੱਜ ਵੀ ਇਹ ਕਹਾਣੀ ਆਪਣੀ ਉਮਰ ਦੇ ਸਤਾਹਠ ਸਾਲ ਦੇ ਵਿੱਚ ਮੈਂ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਔਰ ਮੇਰੇ ਮਨ ਵਿੱਚ ਉਸ ਵਕਤ ਦੀ ਤਸਵੀਰ ਹਾਲੇ ਵੀ ਆ ਰਹੀ ਹੈ। ਇਸ ਤੋਂ ਸਾਬਤ ਹੁੰਦਾ ਹੈ ਕਿ ਜੋ ਕੁਝ ਅਨੁਭਵ ਆਧਾਰਿਤ ਐਕਟੀਵਿਟੀਜ਼ ਰਾਹੀਂ ਸਕੂਲ ਵਿੱਚ ਕਰਵਾਇਆ ਜਾਏਗਾ, ਬੱਚੇ ਉਸ ਨੂੰ ਹਮੇਸ਼ਾ ਲਈ ਯਾਦ ਰੱਖਣਗੇ।
ਰਹੀ ਗੱਲ ਖਦਸ਼ਾ ਮਾਪਿਆਂ ਦਾ ਕਿ ਇਹਨਾਂ ਨੂੰ ਪੜ੍ਹਨਾ ਲਿਖਣਾ ਕਦੋਂ ਆਏਗਾ, ਜਦੋਂ ਤੁਸੀਂ ਇਹ ਕੌਸ਼ਲ ਵਿਕਸਿਤ ਕਰ ਲਓਗੇ, ਫਿਰ ਪੜ੍ਹਨਾ ਤੇ ਲਿਖਣਾ ਇਹਨਾਂ ਵਾਸਤੇ ਬੜਾ ਆਸਾਨ ਹੋ ਜਾਏਗਾ, ਕਿਉਂਕਿ ਜਿਹੜੇ ਕੌਸ਼ਲ ਨੇ ਇਹ ਇਕੱਲੇ ਵਿਕਸਿਤ ਨਹੀਂ ਹੋਣਗੇ। ਇਹ ਕੌਸ਼ਲ ਜਿਹੜੇ ਨੇ, ਸਕਿੱਲਸ ਨੇ, ਇਹ ਇਕੱਲੀਆਂ ਨਹੀਂ ਆਉਣਗੀਆਂ। ਇਹਨਾਂ ਸਕਿੱਲਸ ਦੇ ਨਾਲ ਹੋਰ ਬਹੁਤ ਸਾਰੀਆਂ ਸਕਿੱਲਸ ਜਿਹੜੇ ਬੱਚੇ ਆਟੋਮੈਟਿਕ ਸਿੱਖ ਜਾਣਗੇ ਔਰ ਉਹਨਾਂ ਸਕਿੱਲਸ ਦੇ ਬੇਸ ਉੱਤੇ ਹੀ ਕੱਲ੍ਹ ਨੂੰ ਤੁਸੀਂ ਉਹਨਾਂ ਨੂੰ ਪੜ੍ਹਨਾ ਤੇ ਲਿਖਣਾ ਸਿਖਾਓਗੇ। ਸਾਨੂੰ ਸਿੱਖਿਆ ਦਾ ਸਿਸਟਮ ਸਮਝਣਾ ਚਾਹੀਦਾ ਹੈ, ਸਾਡੇ ਅਧਿਆਪਕਾਂ ਨੂੰ ਸਿੱਖਿਆ ਦਾ ਸਿਸਟਮ ਸਮਝਣਾ ਚਾਹੀਦਾ ਹੈ ਔਰ ਇਸ ਸਿੱਖਿਆ ਪ੍ਰਣਾਲੀ ਨੂੰ ਸਕੂਲ ਵਿੱਚ ਕਿਵੇਂ ਲਾਗੂ ਕਰਨਾ ਹੈ ਔਰ ਕਿਵੇਂ ਇਸ ਨੂੰ ਕ੍ਰੀਏਟਿਵ ਤੇ ਇਨੋਵੇਟਿਵ ਬਣਾਉਣਾ ਹੈ, ਕਿਵੇਂ ਇਸ ਨੂੰ ਬੱਚਿਆਂ ਮੁਤਾਬਕ ਤਿਆਰ ਕਰਨਾ ਹੈ, ਇਹਦੇ ਉੱਤੇ ਅਧਿਆਪਕਾਂ ਨੂੰ ਜਾਂ ਤਾਂ ਇਹ ਸਾਰਾ ਕੰਮ ਕਰਨਾ ਆਉਣਾ ਚਾਹੀਦਾ, ਜੇ ਨਹੀਂ ਕਰਨਾ ਆਉਣਾ ਚਾਹੀਦਾ ਤਾਂ ਉਹਨਾਂ ਨੂੰ ਇਸ ਮੁਤੱਲਕ, ਇਸ ਬਾਰੇ ਕੋਈ ਨਾ ਕੋਈ ਟ੍ਰੇਨਿੰਗ ਲੈਣੀ ਚਾਹੀਦੀ ਹੈ। ਸਾਨੂੰ ਸਕੂਲਾਂ ਵਿੱਚ ਟ੍ਰੇਨਡ ਅਧਿਆਪਕ ਚਾਹੀਦੇ ਨੇ, ਪ੍ਰੋਫੈਸ਼ਨਲੀ ਟ੍ਰੇਨਡ ਅਧਿਆਪਕ ਚਾਹੀਦੇ ਨੇ, ਤਾਂ ਹੀ ਤੁਸੀਂ ਸਿੱਖਿਆ ਵਿੱਚ ਇਨਕਲਾਬ ਲਿਆ ਸਕਦੇ ਹੋ। ਸਿੱਖਿਆ ਕ੍ਰਾਂਤੀ ਉਹ ਨਹੀਂ ਹੁੰਦੀ ਜਿਹੜੀ ਪੋਸਟਰਾਂ ਵਿੱਚ ਜਾਂ ਸਾਡੇ ਲੀਡਰਾਂ ਦੇ ਕਹਿਣ 'ਤੇ ਆਉਂਦੀ ਹੈ। ਸਿੱਖਿਆ ਕ੍ਰਾਂਤੀ ਉਦੋਂ ਹੁੰਦੀ ਹੈ ਜਦੋਂ ਅਸੀਂ ਆਪਣੇ ਵਿਦਿਆਰਥੀਆਂ ਦੇ ਸੋਚਣ ਤੇ ਸਮਝਣ ਦੇ ਢੰਗ ਬਦਲਦੇ ਹਾਂ। ਅੱਜ ਲੋੜ ਸੋਚਣ ਤੇ ਸਮਝਣ ਦੇ ਢੰਗ ਬਦਲਣ ਦੀ ਹੈ। ਅਸੀਂ ਤੋਤੇ ਨਹੀਂ ਬਣਾਉਣੇ, ਅਸੀਂ ਸੋਚਣ ਵਾਲੇ ਮਨੁੱਖ ਬਣਾਉਣੇ ਆ। ਅੱਜ ਦੀ ਗੱਲਬਾਤ ਸਿਰਫ ਇੰਨੀ ਹੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਚਰਚਾ ਪਸੰਦ ਆਏਗੀ ਔਰ ਇਸ ਚਰਚਾ ਨੂੰ ਅਸੀਂ ਫਿਰ ਅੱਗੇ ਕਿਸੇ ਹੋਰ ਰੂਪ ਵਿੱਚ ਵਧਾਵਾਂਗੇ। ਸ਼ੁਕਰੀਆ।